ਹੋ ਬੋਲੀ ਰਾਹੀ ਦੀ ਕਲੇਜੇ ਗਈ ਲੱਗ ਜੀ, ਜਾਨੋਂ ਪੈ ਗਈ ਐ ਬਰੂਦ ਉੱਤੇ ਅੱਗ ਜੀ। ਤਾਨੇ ਮਾਰਦਾ ਆ ਸਾਨੂੰ ਸਾਰਾ ਜੱਗ ਜੀ, ਜੀ ਗੱਲ ਨੂੰ ਵਿਆਉਣ ਚੱਲੀਏ। ਉਹ ਗਰਜਾ ਸਿੰਘਾ ਜੇ, ਸਿੰਘਾ ਜੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ।
ਪੁੱਤ ਸਿੰਘਾ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਤੋਂ ਸਾਨੂੰ ਰਹੀ ਉਡੀਕ ਹੈ। ਸਮਾਂ ਆਣ ਪੁੱਜਾ ਸਦਾ ਨਜ਼ਦੀਕ ਹੈ, ਉਹ ਖਾਲਸੇ ਮੈਦਾਨ ਮੁੱਕਣੇ। ਉਹ ਦੱਸ ਚੱਲੀਏ ਚੱਲੀਏ ਜਾਂ ਕਰੀਏ ਖਾਨ ਨੂੰ, ਹੋ ਸਿੰਘ ਨਾ ਮੁਕਾਇਆ ਮੁੱਕਣੇ।
ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਛੇਵੇਂ ਪਾਤਸ਼ਾਹ ਨੇ ਤੇਗ ਖੜਕਾਈ ਸੀ ਜੀ, ਆਪਾਂ ਨਾ ਭੁਲਾ ਚੱਲੀਏ। ਉਹ ਗਰਜਾ ਸਿੰਘਾ ਜੇ, ਗਰਜਾ ਸਿੰਘਾ ਜੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ।
ਬਾਜਾਂ ਵਾਲੇ ਨੇ ਬੰਸ ਸਾਰਾ ਵਾਰਿਆ, ਜਦੋਂ ਨਿੱਕਿਆਂ ਨੂੰ ਨੀਹਾਂ ਚ ਖਲਾਰਿਆ। ਉਹਨਾਂ ਜ਼ਾਲਮਾਂ ਨੂੰ ਇਸ ਤਰ੍ਹਾਂ ਵੰਗਾਰਿਆ, ਸਿੰਘ ਨੀ ਮੁਕਾਇਆ ਮੁੱਕਣੇ। ਦੱਸ ਚੱਲੀਏ ਚੱਲੀਏ ਜਾਂ ਕਰੀਏ ਖਾਨ ਨੂੰ, ਉਹ ਸਿੰਘ ਨੀ ਮੁਕਾਇਆ ਮੁੱਕਣੇ।
ਉਹ ਝੰਡਾ ਕੇਸਰੀ ਸੜਕ ਉੱਤੇ ਗੱਡੀਏ, ਝੰਡਾ ਨੀਲੜਾ ਸੜਕ ਉੱਤੇ ਗੱਡੀਏ।
ਹਾਂ।
ਸਿੱਖ ਰਾਜ ਦੇ ਜਕਾਰੇ ਮੁੱਖੋਂ ਛੱਡੀਏ, ਜਿਹੜਾ ਅੜੀ ਕਰੇ ਫਾੜੇ ਉਹਨੂੰ ਵੱਢੀਏ ਤੇ ਟੈਕਸ ਗਰਾ ਚੱਲੀਏ। ਓ ਗਰਜਾ ਸਿੰਘਾ ਜੇ, ਓ ਗਰਜਾ ਸਿੰਘਾ ਜੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ।
ਓ ਨੂਰਦੀਨ ਦੀ ਸਰਾਂ ਨੂੰ ਆਪਾਂ ਚੱਲੀਏ, ਉਹਦੇ ਜਾਂਦੇ ਰਾਹੀਆਂ ਨੂੰ ਉੱਥੇ ਠੱਲੀਏ। ਸੂਬੇ ਖਾਨ ਨੂੰ ਸੁਨੇਹਾ ਲਾਲ ਕੱਲੀਏ, ਸਿੰਘ ਨੀ ਨਿਸ਼ਾਨੋਂ ਉਕਣੇ। ਦੱਸ ਚੱਲੀਏ ਚੱਲੀਏ ਜਾਂ ਕਰੀਏ ਖਾਨ ਨੂੰ, ਹੋ ਸਿੰਘ ਨੀ ਮੁਕਾਇਆ ਮੁੱਕਣੇ।
ਓ ਟੰਬੇ ਵੱਢ ਲੈ ਵੱਢ ਲੈ ਵੱਢ ਲੈ, ਓ ਟੰਬੇ ਵੱਢ ਲੈ ਜੰਡਾਂ ਦੇ ਨਾਲੋਂ ਚੰਗੇ ਜੀ, ਵੀਰ ਰਸ ਚ ਤੁਰੇ ਦੋਵੇਂ ਰੰਗੇ ਜੀ। ਓ ਵੇਖ ਸ਼ਮਾ ਤਾਈ ਹੱਸਦੇ ਪਤੰਗੇ ਜੀ, ਤੇ ਸ਼ਹੀਦੀ ਨੂੰ ਕਮਾ ਚੱਲੀਏ। ਓ ਗਰਜਾ ਸਿੰਘਾ ਜੇ, ਓ ਗਰਜਾ ਸਿੰਘਾ ਜੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ।
ਉਹ ਜੋਸ਼ ਆ ਗਿਆ ਹੈ ਸੂਰਮੇ ਨਿਹੰਗਾਂ ਨੂੰ, ਸ਼ਮਾ ਵੇਖ ਖੁਸ਼ੀ ਚੜ ਗਈ ਪਤੰਗਾਂ ਨੂੰ।
ਲਿਖੂ ਕਵੀ ਜਰਨੈਲ ਪਰ ਸੰਗਾਂ ਨੂੰ, ਜੇ ਜਿਨ੍ਹਾਂ ਨੇ ਇਤਿਹਾਸ ਪੁੱਛਣੇ। ਉਹ ਦੱਸ ਚੱਲੀਏ ਚੱਲੀਏ ਜਾਂ ਕਰੀਏ ਖਾਨ ਨੂੰ, ਉਹ ਸਿੰਘ ਨੀ ਮੁਕਾਇਆ ਮੁੱਕਣੇ, ਉਹ ਸਿੰਘ ਨੀ ਮੁਕਾਇਆ ਮੁੱਕਣੇ।
ਅਕਾਲ।